ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel ਤੇ Facebook page ਦੇ ਉੱਪਰ। ਤੇ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਸਾਹਮਣੇ ਜਿਹੜੀ ਤੁਸੀਂ ਤੀਜੇ ਸੂਏ ਦੇ ਵਿੱਚ ਮੱਝ ਦੇਖ ਰਹੇ ਹੋ, ਇਹਦੀ ਕਰਨੀ ਆ। ਤੇ ਬਾਈ ਨੇ ਆਮ ਜਿਵੇਂ ਘਰ ਵਿੱਚ ਦੁੱਧ ਵਾਸਤੇ ਪਸ਼ੂ ਰੱਖੇ ਹੁੰਦੇ ਉਵੇਂ ਰੱਖੇ ਆ, ਵਪਾਰ ਦਾ ਕੋਈ ਕੰਮ ਨਹੀਂਗਾ। ਤੇ ਇਹਨਾਂ ਪਸ਼ੂਆਂ ਦੇ ਵਿੱਚੋਂ ਤੀਜੇ ਸੂਏ ਦੇ ਵਿੱਚ ਬਾਈ ਨੇ ਜਿਹੜੀ ਇਹ ਮੱਝ ਆ ਵਿਕਾਊ ਕੀਤੀ ਹੋਈ ਆ। ਪਹਿਲਾਂ ਤੁਹਾਨੂੰ ਆਪਾਂ ਮੱਝ ਦਿਖਾ ਦਿੰਨੇ ਆ ਤੇ ਫਿਰ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਮੂੰਹ ਮੱਥਾ ਦੇਖ ਸਕਦੇ ਹੋ ਦੋਸਤੋ, ਸੋਹਣਾ ਮੂੰਹ ਮੱਥਾ ਹੈ, ਸਿੰਗ ਕੁੰਡਾ ਪੂਰਾ ਗੋਲ ਹੈ। ਤੇ ਥਣ ਹਵਾਨਾ ਦੇਖ ਸਕਦੇ ਹੋ, ਸੋਹਣਾ ਥਣ ਹਵਾਨਾ, ਤੇ ਹਵਾਨਾ ਵੀ ਜਿਹੜਾ ਪੂਰਾ ਤਿਆਰ ਕਰਦੀ ਆ ਰਹੀ ਹੈ। ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਲਵਾਂਗੇ। ਤੇ ਦੋਸਤੋ, ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਪਿੰਡ ਸਮਾਲਸਰ ਕੋਠੇ ਆ ਇਹ, ਨੇੜੇ ਗੁਰਦੁਆਰਾ ਸਾਹਿਬ ਕੱਸੀ ਨੇੜੇ ਪੈਂਦੀ ਆ ਬਾਈ ਦੇ ਘਰ ਦੇ, ਤੇ ਉਸ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਗੁਰਦੁਆਰਾ ਨਾਨਕ ਨਿਵਾਸ ਕੱਸੀ ਦੇ ਉੱਪਰ ਆ ਜਿਹੜਾ ਦੋਸਤੋ, ਇਹਦੇ ਨਜ਼ਦੀਕ ਬਾਈ ਦਾ ਘਰ ਹੈ, ਕੋਠੇ ਸਮਾਲਸਰ, ਜ਼ਿਲ੍ਹਾ ਮੋਗਾ ਪੈਂਦਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ ਇਸ ਪਿੰਡ ਨੂੰ। ਤੇ ਕਿਸੇ ਵੀਰ ਨੂੰ ਮੱਝ ਜਿਹੜੀ ਇਹ ਪਸੰਦ ਆਉਂਦੀ ਬਾਈ ਦੇ ਨਾਲ ਸੰਪਰਕ ਕਰ ਸਕਦਾ। ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਤੋਂ ਲੈਂਦੇ ਹਾਂ ਇਹਦੀ ਜਾਣਕਾਰੀ ਤੇ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਆਪਣਾ ਨਾਮ ਦੱਸੋ ਜੀ।
ਨਾਮ ਬਾਈ ਸੋਨੀ।
ਸੋਨੀ।
ਹਾਂਜੀ,
ਸੋਨੀ ਬਾਈ, ਜਿਹੜੀ ਆਪਾਂ ਇਹ ਮੱਝ ਵਿਕਾਊ ਕੀਤੀ ਹੋਈ ਆ, ਕਿੰਨਵੇਂ ਸੂਏ ਦੇ ਵਿੱਚ ਇਹ?
ਤੀਜੇ ਸੂਏ।
ਤੀਜੇ ਸੂਏ ਸੂਣਾ ਇਸ ਵਾਰ?
ਹਾਂਜੀ, ਤੀਜੇ ਸੂਏ ਸੂਣਾ।
ਠੀਕ ਹੈ ਜੀ। ਤੇ ਬਾਈ ਇਹਦੇ ਆਪਣਾ ਸੀਮਨ ਕਿਹੜਾ ਭਰਿਆ ਹੋਇਆ?
ਗੋਪੀ ਵੰਨ ਦਾ ਜੀ।
ਗੋਪੀ ਵੰਨ ਦਾ ਭਰਿਆ।
ਹਾਂਜੀ, ਹੈਗਾ ਜੀ।
ਠੀਕ ਹੈ। ਸਟਰਾ ਹੈਗਾ ਆਪਣੇ ਕੋਲੇ? ਠੀਕ ਹੈ ਜੀ। ਲਓ ਵੀ ਦੋਸਤੋ, ਗੋਪੀ ਵੰਨ ਦਾ ਸਟਰਾ ਜਿਹੜਾ ਬਾਈ ਉਹਨਾਂ ਨੇ ਸਾਂਭਿਆ ਹੋਇਆ ਤੇ ਗੋਪੀ ਵੰਨ ਦਾ ਜਿਹੜਾ ਸੀਮਨ ਲੱਗਿਆ ਉਹ ਤੋਂ ਗੱਭਣ ਆ ਇਹ, ਤੀਜੇ ਸੂਏ ਦੇ ਵਿੱਚ ਸੂਣਾ। ਤੇ ਬਾਈ ਪਿਛਲੇ ਸੂਏ ਕਿੰਨਾ ਦੁੱਧ ਸੀ ਇਹਦਾ?
ਅਠਾਰਾਂ ਲੀਟਰ ਜੀ।
ਅਠਾਰਾਂ ਲੀਟਰ।
ਹਾਂਜੀ,
ਤੇ ਇਸ ਵਾਰ
ਇਸ ਵਾਰ ਅਠਾਰਾਂ ਲੀਟਰ ਤੋਂ ਉੱਪਰ ਹੀ ਦੇਊ।
ਉੱਪਰ ਹੀ ਦੋ, ਬਾਕੀ ਸੇਵਾ ਤੇ ਹੈ ਨਾ।
ਹਾਂਜੀ ਹਾਂਜੀ, ਬਾਕੀ ਠੀਕ।
ਠੀਕ ਹੈ ਜੀ। ਲਓ ਵੀ ਦੋਸਤੋ, ਪਿਛਲੇ ਸੂਏ ਬਾਈ ਕਹਿੰਦਾ ਵੀ ਅਠਾਰਾਂ ਲੀਟਰ ਜਿਹੜਾ ਦੁੱਧ ਦਿੱਤਾ ਇਹਨੇ, ਤੇ ਬਾਕੀ ਜਿੰਨੀ ਅਗਲਾ ਸੇਵਾ ਕਰ ਲੂਗਾ ਓਨਾ ਦੁੱਧ ਕੱਢ ਲੂਗਾ, ਹੈ ਨਾ, ਸੇਵਾ ਤੇ ਸਿਰ ਤੇ ਹੁੰਦਾ। ਤੇ ਬਾਈ ਜੀ ਕਿੰਨੀ ਤਰੀਕ ਨੂੰ ਆਪਣੇ ਦਿਨ ਪੂਰੇ ਆ ਇਹਦੇ?
ਪੰਦਰਾਂ ਤਰੀਕ ਨੂੰ ਦਿਨ ਪੂਰੇ।
ਪੰਦਰਾਂ ਤਰੀਕ ਨੂੰ।
ਹਾਂਜੀ,
ਤੇ ਅੱਜ ਤਰੀਕ ਹੈਗੀ ਆ ਸੱਤ, ਤੇ ਯਾਨੀ ਕਿ ਹਫਤਾ ਬਾਕੀ ਆ ਜੀ, ਹਫਤਾ ਬਾਕੀ ਆ।
ਸੱਤ ਹਫ਼ਤਾ ਬਾਕੀ।
ਲਓ ਵੀ ਦੋਸਤੋ, ਹਫਤਾ ਬਾਕੀ ਆ, ਅੱਜ ਸੱਤ ਤਰੀਕ ਆ, ਛੇਵਾਂ ਮਹੀਨਾ, ਵੀਡੀਓ ਬਣਾ ਰਹੇ ਆ ਸੁਬਾਹ ਦੇ ਟਾਈਮ, ਤੇ ਹਫਤਾ ਜਿਹੜਾ ਰਹਿੰਦਾ ਇਹਦਾ। ਤੇ ਥਣ ਹਵਾਨਾ ਤੁਹਾਨੂੰ ਬੈਕ ਤੋਂ ਵੀ ਦਿਖਾਉਂਦੇ ਆ। ਤੇ ਬਾਈ ਇਹਦਾ ਗੇੜਾ ਕਢਾ ਦੇ। ਤੇ ਤੁਰਦੀ ਹੋਈ ਦਾ ਜਿਹੜਾ ਤੁਸੀਂ ਹਵਾਨਾ ਚੈੱਕ ਕਰ ਲਿਓ, ਜੱਜਮੈਂਟ ਤੁਸੀਂ ਆਪ ਕਰਨੀ ਤਸੱਲੀ ਕਰਕੇ। ਜਿਹੜੀ ਇਹ ਤੀਜੇ ਸੂਏ ਦੇ ਵਿੱਚ ਸੂਣਾ ਮੱਝ ਨੇ, ਗੋਪੀ ਵੰਨ ਦਾ ਜਿਹੜਾ ਇਹਦੇ ਸੀਮਨ ਲੱਗਿਆ ਹੋਇਆ। ਪਿਛਲੇ ਸੂਏ ਦਾ ਜਿਹੜਾ ਦੁੱਧ ਆ ਬਾਈ ਕਹਿੰਦਾ ਵੀ ਅਠਾਰਾਂ ਲੀਟਰ ਹੈਗਾ। ਤੇ ਤੁਸੀਂ ਤੁਰਦੀ ਹੋਈ ਦਾ ਜਿਹੜਾ ਹਵਾਨਾ ਚੈੱਕ ਕਰ ਸਕਦੇ ਹੋ, ਜੱਜਮੈਂਟ ਤੁਸੀਂ ਆਪ ਕਰਨੀ ਆ, ਤਸੱਲੀ ਕਰਕੇ ਜਿਹੜੀ ਇਹ ਮੱਝ ਆ ਤੁਸੀਂ ਖਰੀਦ ਸਕਦੇ ਹੋ।
ਦੂਜੀ ਸਾਈਡ ਤੋਂ ਵੀ ਦੇਖ ਲਓ ਦੋਸਤੋ, ਸੋਹਣਾ ਥਣ ਹਵਾਨਾ, ਪੂਰੇ ਡਬਲ ਹਵਾਨੇ ਦੀ ਹੈ ਤੇ ਤੁਸੀਂ ਜਿਹੜੀ ਇਹ ਮੱਝ ਖਰੀਦ ਸਕਦੇ ਹੋ। ਆਪਾਂ ਬਾਈ ਤੋਂ ਮੁੱਲ ਵਗੈਰਾ ਜਾਣ ਲੈਂਦੇ ਹਾਂ, ਕੀ ਮੁੱਲ ਕਰਦੇ, ਨਾਲੇ ਆਪਾਂ ਬਾਈ ਦਾ ਨੰਬਰ ਜਾਣਦੇ ਹਾਂ ਵੀ ਜਿਸ ਨੰਬਰ 'ਤੇ ਤੁਸੀਂ ਸੰਪਰਕ ਕਰਕੇ ਮੱਝ ਜਿਹੜੀ ਤੀਜੇ ਸੂਏ ਦੇ ਵਿੱਚ ਖਰੀਦ ਸਕਦੇ ਹੋ। ਬਾਈ ਜੀ, ਕੀ ਮੁੱਲ ਕਰਦੇ ਦਾ ਜੀ?
ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ, ਮਾਣ ਤਾਣ ਹੋ ਜਾਊਗਾ।
ਮਾਨਤਾਨ ਹੋ ਜੀ।
ਠੀਕ ਆ ਜੀ। ਤੇ ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਸੌ ਚੌਦਾਂ ਜੀ, ਬਾਈ ਜ਼ੀਰੋ ਜ਼ੀਰੋ ਛੇ।
ਹਾਂਜੀ, ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦਿਓ।
ਸਤਾਨਵੇਂ ਅੱਠ ਸੌ ਚੌਦਾਂ ਬਾਈ ਜ਼ੀਰੋ ਜ਼ੀਰੋ ਛੇ।
ਹਾਂਜੀ, ਠੀਕ ਹੈ ਜੀ, ਸਤਾਨਵੇਂ ਅੱਠ ਸੌ ਚੌਦਾਂ ਬਾਈ ਜ਼ੀਰੋ ਜ਼ੀਰੋ ਛੇ।
ਬਾਈ ਜ਼ੀਰੋ। ਹਾਂਜੀ
ਲਓ ਵੀ ਦੋਸਤੋ, ਬਾਈ ਨੇ ਨੰਬਰ ਬੋਲ ਦਿੱਤਾ, ਮੁੱਲ ਆ ਜਿਹੜਾ ਬਾਈ ਨੇ ਦੱਸ ਦਿੱਤਾ, ਮਾਣ ਤਾਣ ਹੋ ਜਾਊਗਾ। ਕਿਸੇ ਵੀਰ ਨੂੰ ਸੰਪ ਮੱਝ ਪਸੰਦ ਆਉਂਦੀ ਆ, ਬਾਈ ਦੇ ਨਾਲ ਸੰਪਰਕ ਕਰ ਲਵੇ। ਐਡਰੈਸ ਤੁਹਾਨੂੰ ਆਪਾਂ ਦੁਬਾਰਾ ਫੇਰ ਦੱਸ ਦਿੰਦੇ ਹਾਂ, ਸਮਾਲਸਰ ਦੇ ਕੋਠੇ, ਨਾਨਕ ਨਿਵਾਸ ਗੁਰਦੁਆਰਾ ਸਾਹਿਬ ਕੱਸੀ ਦੇ ਉੱਪਰ ਆ, ਉੱਥੇ ਨਜ਼ਦੀਕ ਬਾਈ ਦਾ ਘਰ ਹੈ। ਫੋਨ ਕਰਕੇ ਤੁਸੀਂ ਬਾਈ ਦੇ ਨਾਲ ਰਾਬਤਾ ਕਾਇਮ ਕਰਕੇ ਤਸੱਲੀ ਕਰਕੇ ਜਿਹੜੀ ਇਹ ਮੱਝ ਤੀਜੇ ਸੂਏ ਦੇ ਵਿੱਚ ਖਰੀਦ ਸਕਦੇ ਹੋ। ਸਮਾਲਸਰ ਸੇਖਾ ਰੋਡ ਦੇ ਉੱਪਰ ਆ ਇਹ ਘਰ, ਗੁਰਦੁਆਰਾ ਸਾਹਿਬ ਤੋਂ ਸਿਰਫ ਪੰਜ ਸੱਤ ਕਿੱਲੇ ਹੀ ਆ।
ਹਾਂਜੀ ਹਾਂਜੀ।
ਤੇ ਤੁਸੀਂ ਇਹ ਬਾਈ ਨਾਲ ਸੰਪਰਕ ਕਰਕੇ ਜਿਹੜੀ ਤੀਜੇ ਸੂਏ ਦੇ ਵਿੱਚ ਮੱਝ ਆ ਜਿਹੜੀ ਖਰੀਦ ਸਕਦੇ ਹੋ। ਲਓ ਵੀ ਦੋਸਤੋ, ਦੁਬਾਰਾ ਇੱਕ ਵਾਰੀ ਫਿਰ ਨਿਗਾਹ ਮਾਰ ਲਓ ਤੁਸੀਂ। ਤੀਜੇ ਸੂਏ ਦੇ ਵਿੱਚ ਸੋਹਣਾ ਗੋਪੀ ਵੰਨ ਤੋਂ ਗੱਭਣ ਆ ਇਹ ਸੀਮਨ ਤੋਂ, ਤੇ ਤੀਜੇ ਸੂਏ ਦੇ ਵਿੱਚ ਸੂਣ ਵਾਲੀ ਮੱਝ ਆ ਜਿਹੜੀ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਉਹ ਬਾਈ ਦੇ ਨਾਲ ਸੰਪਰਕ ਕਰ ਲਵੇ। ਸੰਪਰਕ ਕਰਕੇ ਜਿਹੜੀ ਇਹ ਤੀਜੇ ਸੂਏ ਦੇ ਵਿੱਚ ਮੱਝ ਖਰੀਦ ਸਕਦਾ। ਧੰਨਵਾਦ ਦੋਸਤੋ, ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਸ਼ੁਕਰੀਆ ਜੀ।